ਰਾਮ ਭਗਵਾਨ ਦੀ ਨਗਰੀ ਅਯੋਧਿਆ ਦੇ ਵਿੱਚ ਮੌਜੂਦ ਹਾਂ ਤੇ ਅਯੋਧਿਆ ਦੇ ਰੰਗ ਤੁਹਾਨੂੰ ਲਗਾਤਾਰ ਸਾਂਝੇ ਕਰ ਰਹੇ ਹਾਂ। ਇੱਕ ਤਸਵੀਰ ਦਿਖਾਉਣਾ ਹੈ, ਮੇਰੇ ਨਾਲ ਸੀਨੀਅਰ ਜਰਨਲਿਸਟ ਸੁਮਨ ਜੇਟਲੀ ਮੌਜੂਦ ਨੇ। ਸੁਮਨ, ਤਸਵੀਰਾਂ ਦੇ ਨਾਲ ਨਾਲ ਇੱਕ ਚੀਜ਼ ਤੁਹਾਡੇ ਤੋਂ ਜਾਣਨੀ ਚਾਹਣਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ, ਪੀਐਮ, ਸੀਐਮ, ਪਤਾ ਨਹੀਂ ਕਿੱਡੇ ਵੱਡੇ ਵੱਡੇ ਪ੍ਰੋਟੋਕਾਲਸ ਨੇ, ਪਰ ਸੰਗਤ ਦਾ ਡੈਕੋਰਮ ਦੇਖੋ ਕਿੰਨਾ ਹੈ, ਸੰਗਤ ਦੇ ਨਾਲ ਸਖਤੀ ਪੁਲਿਸ ਦੀ ਕਿੰਨੀ ਹੈ। ਇਹ ਬਹੁਤ ਵੱਡੀ
ਇਹ ਪੰਜ ਸੌ ਸਾਲ ਜੇ ਸੰਗਤ ਸਬਰ ਕਰ ਸਕਦੀ ਹੈ ਤਾਂ ਇੱਕ ਦਿਨ ਸਬਰ ਕਰਕੇ ਸਾਈਡ ਤੇ ਕਿਉਂ ਨਹੀਂ ਖੜ ਸਕਦੀ?
ਹਾਂ ਹਾਂ
ਤੁਸੀਂ ਦੇਖੋ ਨਾ, ਸਬਰ ਬਹੁਤ ਵੱਡਾ ਸੀ। ਅੱਜ ਅਸੀਂ ਉਹ ਦੀਵਾਲੀ ਨਹੀਂ ਮਨਾਉਣੀ ਜਿਹੜੀ ਹਰ ਸਾਲ ਮਨਾਉਂਦੇ ਆ।
ਹਾਂ
ਅੱਜ ਅਸੀਂ ਉਹ ਦੀਵਾਲੀ ਮਨਾਉਣੀ ਹੈ ਜਿਹੜੀ ਪੰਜ ਸੌ ਸਾਲ 'ਚ ਇੱਕ ਵਾਰ ਮਨਾਈ ਜਾਣੀ ਹੈ।
ਹਾਂ ਹਾਂ
ਇਹ ਦੀਵਾਲੀ ਪਹਿਲਾਂ ਨਹੀਂ ਕਦੇ ਮਨਾਈ, ਦੀਵਾਲੀ ਹੀ ਹੈ ਪਰ ਇਹਦਾ ਰੂਪ ਹੋਰ ਹੋਵੇਗਾ।
ਹਾਂ
ਔਰ ਸੰਗਤ ਦੇ ਵਿੱਚ ਉਤਸ਼ਾਹ ਦੇਖੋ, ਸੰਗਤ ਦਾ ਸਬਰ ਦੇਖੋ ਤੁਸੀਂ। ਪ੍ਰਧਾਨ ਮੰਤਰੀ ਦੀ ਇੱਕ ਝਲਕ ਦੇਖਣ ਦੇ ਲਈ ਆਪਣੇ ਪ੍ਰਦੇਸ਼ ਦੇ ਮੁੱਖ ਮੰਤਰੀ, ਆਪਣੀ ਸਟੇਟ ਦੇ ਮੁੱਖ ਮੰਤਰੀ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਨ ਦੇ ਲਈ, ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਿੰਨੇ ਡੈਕੋਰਮ ਦੇ ਨਾਲ। ਅਭਿਸ਼ੇਕ, ਆ ਤਸਵੀਰ ਦਿਖਾਓ ਜ਼ਰਾ, ਬਹੁਤ ਹੀ ਸੋਹਣੀ ਤਸਵੀਰ ਹੈ।
ਅੱਗੇ ਅੱਗੇ ਆਓ ਤਸਵੀਰਾਂ।
ਆ ਦੇਖੋ, ਬੜੇ ਹੀ ਡੈਕੋਰਮ ਦੇ ਨਾਲ ਇੱਥੇ ਕਿਸੇ ਮੁਲਾਜ਼ਮ ਨੂੰ ਕਹਿਣਾ ਨਹੀਂ ਪੈ ਰਿਹਾ ਕਿ ਅੱਗੇ ਨਾ ਆਓ, ਪਿੱਛੇ ਖੜੇ ਹੋ ਜਾਓ। ਲਾਈਨ ਬਣਾ ਕੇ ਆਪੇ ਖੜੇ ਹੋਏ ਨੇ ਔਰ ਉਹਨਾਂ ਨੂੰ ਪਤਾ ਹੈ ਕਿ ਅਸੀਂ ਸਵਾਗਤ ਕਿਵੇਂ ਕਰਨਾ ਹੈ, ਸਹੀ ਕੀ ਹੈ ਔਰ ਗਲਤ ਕੀ ਹੈ। ਇਹ ਤਸਵੀਰ ਦੇਖੋ ਕਿੰਨੀ ਖੂਬਸੂਰਤ ਹੈ। ਅੱਖਾਂ 'ਚ ਉਡੀਕ ਹੈ, ਮਨ 'ਚ ਖੁਸ਼ੀ ਹੈ ਔਰ ਸਵਾਗਤ ਕਰਨ ਦੇ ਲਈ ਬੇਤਾਬ ਖੜੇ ਹੋਏ।
ਸੁਮਨ, ਵੱਡੀ ਗੱਲ ਆਖੀ ਹੈ ਤੁਸੀਂ ਕਿ ਇਹ ਦੀਵਾਲੀ ਪੰਜ ਸੌ ਸਾਲ ਚ ਪਹਿਲੀ ਵਾਰ ਇਸ ਤਰ੍ਹਾਂ ਦੀ ਦੀਵਾਲੀ ਆਈ ਹੈ, ਤਾਂ ਲੱਗਦਾ ਕਿ ਜਿਸ ਤਰ੍ਹਾਂ ਸੰਗਤ, ਅਗਰ ਮੈਂ ਕਹਾਂ ਤਾਂ ਸੰਗਤ ਦਾ ਡਿਸਪਲਿਨ ਬਹੁਤ ਜ਼ਬਰਦਸਤ ਹੈ, ਪੁਲਿਸ ਬਹੁਤ ਪੋਲਾਈਟ ਜਿਹੜਾ ਬਿਹੇਵ ਕਰ ਰਹੀ ਹੈ ਔਰ ਬਿਲਕੁਲ ਜੇ ਦੇਖਿਆ ਜਾਵੇ ਤਾਂ ਕਿਸੇ ਨਾਲ ਕਿਸੇ ਨਾਲ ਵੀ ਕੋਈ ਸਖਤੀ ਨਾਲ ਪੇਸ਼ ਨਹੀਂ ਆ ਰਿਹਾ।
ਕੋਈ ਹੁੱਲੜਬਾਜ਼ੀ ਹੀ ਨਹੀਂ ਹੋ ਰਹੀ ਨਾ।
ਪ੍ਰਧਾਨ ਮੰਤਰੀ
ਸਖਤੀ ਨਾਲ ਤਾਂ ਉਦੋਂ ਪੇਸ਼ ਆਓਗੇ ਜਦੋਂ ਡੈਕੋਰਮ ਮੇਨਟੇਨ ਨਹੀਂ ਕੀਤਾ ਜਾਏਗਾ, ਕੋਈ ਹੁੱਲੜਬਾਜ਼ੀ ਕਰੇਗਾ, ਕੋਈ ਇੱਥੋਂ ਆ ਜਿਹੜੀ ਕਤਾਰ ਲੱਗੀ ਹੋਈ ਹੈ ਜਿੱਥੇ ਲੋਕ ਖੜੇ ਨੇ ਇਹਨੂੰ ਪਾਰ ਕਰਕੇ ਇੱਧਰ ਉੱਧਰ ਹੋਣਗੇ। ਸਿਰਫ ਮੀਡੀਆ ਕਰਮੀਆਂ ਦੀ ਇੱਧਰ ਉੱਧਰ ਹਲਚਲ ਹੋ ਰਹੀ ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕਰਨਾ ਉਹ ਵੀ ਪੂਰੇ ਡੈਕੋਰਮ ਦੇ ਵਿੱਚ, ਜਿੱਥੇ ਮੁਲਾਜ਼ਮ ਕਹਿ ਰਹੇ ਨੇ ਉੱਥੇ ਖੜੇ ਹੋਏ ਨੇ, ਜਿੱਥੋਂ ਕ੍ਰਾਸ ਕਰਨ ਦੇ ਲਈ ਕਿਹਾ ਜਾ ਰਿਹਾ ਉੱਥੋਂ ਕ੍ਰਾਸ ਕੀਤਾ ਜਾ ਰਿਹਾ।
ਹਾਂ ਹਾਂ
ਔਰ ਇਹ ਦੇਖੋ ਆਵਾਜ਼ਾਂ, ਇਹ ਜੈਕਾਰੇ ਕਿੱਦਾਂ ਗੂੰਜ ਰਹੇ ਨੇ।
ਅਭਿਸ਼ੇਕ ਆਏ ਦਿਖਾਓ,
ਆਹ ਦੇਖੋ, ਲਗਾਤਾਰ
ਬਹੁਤ ਬਹੁਤ ਫਰੈਂਡਲੀ ਬਿਹੇਵ ਕਿਹਾ ਜਾ ਸਕਦਾ ਕਿ ਬਹੁਤ ਫਰੈਂਡਲੀ ਬਿਹੇਵ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ, ਬੜੇ ਸਲੀਕੇ ਦੇ ਨਾਲ ਬਿਹੇਵ ਕਰ ਰਹੇ ਨੇ ਔਰ ਕਮਾਲ ਦਾ ਇਹ ਨਜ਼ਾਰਾ ਹੈ। ਇਹ ਤਸਵੀਰ ਬਹੁਤ ਕਮਾਲ ਦੀ ਹੈ, ਇਤਿਹਾਸਕ ਹੈ ਇਹ ਤਸਵੀਰ।
ਤਾਂ ਬਿਲਕੁਲ ਅਭਿਸ਼ੇਕ, ਉਹ ਤਸਵੀਰ ਦਿਖਾਓ। ਤਾਂ ਦੇਖੋ ਵੀਵੀਆਈਪੀਜ਼ ਲਗਾਤਾਰ ਤਮਾਮ ਵੱਡੇ ਵੀਵੀਆਈਪੀਜ਼ ਹੈ ਦੇਖੋ, ਪਰ ਜਿੱਥੇ ਤੱਕ ਦੇਖਿਆ ਜਾਵੇ ਤਾਂ ਬਹੁਤ ਖੂਬਸੂਰਤ ਤਸਵੀਰ ਹੈ ਇਹ। ਦੇਖੋ ਸੁਮਨ, ਇੰਨੇ ਵੱਡੇ ਵੱਡੇ ਲੋਕ ਇੱਥੋਂ ਨਿਕਲ ਰਹੇ ਨੇ।
ਆਹ ਦੇਖੋ, ਇਹ ਦੇਖੋ, ਇਹ ਗੈਸਟ ਨਿਕਲ ਰਹੇ ਨੇ, ਸਿਰਫ ਹੱਥ ਹਿਲਾ ਕੇ ਔਰ ਹੱਥ ਜੋੜ ਕੇ ਧੰਨਵਾਦ ਕੀਤਾ ਜਾ ਰਿਹਾ ਉਹਨਾਂ ਦਾ।
ਹਾਂ,
ਉਹਨਾਂ ਦੀ ਗੱਡੀਆਂ ਇਧਰੋਂ ਗੁਜ਼ਰ ਰਹੀਆਂ ਨੇ ਔਰ ਸਿਰਫ ਜੈ ਸ਼੍ਰੀ ਰਾਮ ਔਰ ਹੱਥ ਜੋੜੇ ਜਾ ਰਹੇ ਨੇ। ਕਿਆ ਕਮਾਲ ਦੀ ਇਹ ਸ਼ਰਧਾ ਭਾਵਨਾ ਹੈ, ਕਿਆ ਕਮਾਲ ਦਾ ਇਹ ਪ੍ਰੇਮ ਹੈ।
ਤਾਂ ਬਿਲਕੁਲ ਹਰ ਇੱਕ ਵਿਅਕਤੀ ਜਿਹੜਾ ਉਹ ਇਸ ਵੇਲੇ ਬੇਹੱਦ ਭਾਵੁਕ ਤੇ ਖੁਸ਼ ਮਹਿਸੂਸ ਕਰ ਰਿਹਾ, ਕਿਉਂਕਿ ਇਹ ਤਸਵੀਰ ਦੇਖੋ ਤੁਸੀਂ, ਇਸੇ ਰਸਤੇ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਹੀ ਪਲ ਦੇ ਬਾਅਦ ਇੱਥੋਂ ਨਿਕਲਣਗੇ। ਤਾਂ ਮੈਂ ਇੱਕ ਚੀਜ਼ ਬਹੁਤ ਅੱਛੀ ਦੇਖ ਰਿਹਾ ਕਿ ਪੁਲਿਸ ਦਾ ਬਿਹੇਵੀਅਰ ਬੇਹੱਦ ਫਰੈਂਡਲੀ ਹੈ। ਤਾਂ ਦੇਖੋ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇਸ ਵੇਲੇ ਅਯੋਧਿਆ ਧਾਮ ਦੇ ਵਿੱਚ ਮੌਜੂਦ ਹੈ। ਤਾਂ ਦੇਖੋ, ਤਾਂ ਬਹੁਤ ਵਾਜਿਬ ਤੇ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਇਸ ਵੇਲੇ ਟਰੀਟ ਕੀਤਾ ਜਾ ਰਿਹਾ ਹੈ। ਵੀਵੀਆਈਪੀ ਰੋਡ ਹੈ, ਤਾਂ ਇਸੀ ਰੋਡ ਤੋਂ ਸੁਮਨ ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੇ ਤਮਾਮ ਵੀਵੀਆਈਪੀ ਆ ਰਹੇ ਨੇ।
ਬਿਲਕੁਲ ਇਹੀ ਉਹ ਰੋਡ ਹੈ ਔਰ ਹਾਲੇ ਤੱਕ ਜੋ ਤਸਵੀਰ ਅਸੀਂ ਦੇਖੀ ਹੈ, ਕੁਝ ਗੱਡੀਆਂ ਗੁਜ਼ਰ ਵੀ ਚੁੱਕੀਆਂ ਨੇ, ਤਾਂ ਹੀ ਲੋਕ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦਾ ਸਵਾਗਤ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਕਰ ਰਹੇ ਨੇ। ਇਹੀ ਬਿਲਕੁਲ ਇਹ ਰੋਡ ਹੈ। ਇਹ ਰੋਡ ਜਦੋਂ ਆਪਾਂ ਸਿੱਧੀ ਜਾਵਾਂਗੇ ਤਾਂ ਡੇਢ ਕਿਲੋਮੀਟਰ ਬਾਅਦ ਹਨੂਮਾਨ ਗੜੀ ਨੂੰ ਜਾਂਦੀ ਹੈ ਔਰ ਉੱਥੋਂ ਹੀ ਜਦੋਂ ਆਪਾਂ ਸੱਜੇ ਹੋ ਜਾਂਗੇ ਤਾਂ ਉਹ ਰਾਹ ਜਿਹੜਾ ਉਹ ਰਾਮ ਦਰਬਾਰ ਨੂੰ ਜਾਂਦਾ। ਤਾਂ ਇਸੇ ਕਰਕੇ ਬਿਲਕੁਲ ਸਹੀ ਤੁਸੀਂ ਦੱਸਿਆ ਕਿ ਠੀਕ ਉਹੀ ਇਹ ਰੋਡ ਹੈ ਜਿੱਥੋਂ ਤਮਾਮ ਡੈਲੀਗੇਟਸ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਇੱਥੋਂ ਗੁਜ਼ਰਨੇ। ਇਸੇ ਕਰਕੇ ਤਾਂ ਲੋਕ ਖੜੇ ਨੇ ਨਾ ਇੱਥੇ। ਤੁਸੀਂ ਦੇਖੋ, ਹੱਥਾਂ 'ਚ ਝੰਡੇ, ਮੱਥੇ ਤੇ ਟਿੱਕਾ, ਗਲ 'ਤੇ ਰਾਮ ਨਾਮ ਦੇ ਪਰਨੇ। ਆਹ ਦੇਖੋ, ਇਹ ਜੋ ਗੱਡੀਆਂ ਗੁਜ਼ਰ ਰਹੀਆਂ ਨੇ।
ਸੁਮਨ, ਇੱਕ ਚੀਜ਼ ਸਾਂਝੀ ਕਰੋ, ਹਾਲਾਂਕਿ ਆਫ the record ਇਹ ਗੱਲ ਹੈ, ਇੱਕ ਪਰਿਵਾਰ ਪ੍ਰਧਾਨ ਮੰਤਰੀ ਦੀ ਇੱਕ ਝਲਕ ਦੇ ਲਈ ਬਾਥਰੂਮ 'ਚ ਰਾਤ ਗੁਜ਼ਾਰ ਦਿੰਦਾ।
ਬਿਲਕੁਲ, ਇਹ ਆਫ the record ਗੱਲ ਸੀ, ਠੀਕ ਹੈ, ਤੁਸੀਂ ਜਨਤਕ ਕਰ ਦਿੱਤੀ ਤਾਂ ਦੱਸ ਦਿੰਦੇ ਆ। ਇੱਕ ਪਰਿਵਾਰ ਜੋ ਕਹਿ ਰਿਹਾ ਕਿ ਅਸੀਂ ਕਈ ਘੰਟਿਆਂ ਤੋਂ ਬੈਠੇ ਆ, ਸਾਨੂੰ ਰਹਿਣ ਦੀ ਇੱਥੇ ਥਾਂ ਨਹੀਂ ਮਿਲੀ ਤੇ ਅਸੀਂ ਜਿੱਥੇ ਥਾਂ ਮਿਲੀ ਉਹ ਨਹਾਉਣ ਵਾਲੀ ਥਾਂ ਸੀ, ਉੱਥੇ ਨਲਕਾ ਲੱਗਾ ਹੋਇਆ ਸੀ, ਛੋਟਾ ਜਿਹਾ ਇੱਕ ਛੋਟਾ ਜਿਹਾ ਕਮਰਾ ਜਿਹਾ ਸੀਗਾ, ਇੱਕ ਨਲਕਾ ਹੀ ਲੱਗਾ ਹੋਇਆ ਸਿਰਫ ਉੱਥੇ, ਉਸ ਸਾਈਡ ਤੇ ਥੋੜਾ ਜਿਹਾ ਸਮਾਨ ਪਿਆ ਹੋਇਆ ਔਰ ਉਹ ਪਰਿਵਾਰ ਨੇ ਉੱਥੇ ਹੀ ਫੱਟਾ ਡਾਹ ਕੇ ਚਾਰ ਜਣੇ ਉੱਥੇ ਬੈਠੇ ਹੋਏ ਨੇ ਔਰ ਕਹਿੰਦੇ ਕਿ ਅਸੀਂ ਸਿਰਫ ਇੱਕ ਝਲਕ ਪ੍ਰਧਾਨ ਮੰਤਰੀ, ਸਾਊਥ ਤੋਂ ਆਇਆ ਉਹ ਪਰਿਵਾਰ। ਤੁਸੀਂ ਪਿਆਰ ਦੇਖੋ ਲੋਕਾਂ ਦੇ।
ਮੋਦੀ ਦੀ ਦੀਵਾਨਗੀ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਆ। ਤਾਂ ਬੇਹੱਦ ਖੂਬਸੂਰਤ ਤਸਵੀਰਾਂ ਸ਼੍ਰੀ ਅਯੋਧਿਆ ਧਾਮ ਤੋਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਐਕਸਕਲੂਸਿਵ ਤਸਵੀਰਾਂ ਨੇ ਇਹ। ਇਹ ਪੰਜ ਸੌ ਸਾਲ ਚ ਪਹਿਲੀ ਵਾਰ ਇਹ ਮੌਕਾ ਆਇਆ ਹੈ, ਤਸਵੀਰ ਆਈ ਹੈ, ਤਾਂ ਬੇਹੱਦ ਖਾਸ ਤਸਵੀਰਾਂ ਨੇ। ਜੋ ਲੋਕ ਇਸ ਵੇਲੇ ਆਪਣੇ ਘਰਾਂ ਦੇ ਵਿੱਚ ਬੈਠੇ ਇਸ ਇਤਿਹਾਸਕ ਪਲ ਦਾ ਗਵਾਹ ਬਣ ਰਹੇ ਨੇ, ਉਹ ਵੀ ਬੇਹੱਦ ਖਾਸ ਨੇ। ਤਾਂ ਲਗਾਤਾਰ ਤੁਹਾਨੂੰ ਪਲ ਪਲ ਦੀ ਅਪਡੇਟ ਡੇਲੀ ਪੋਸਟ ਤੇ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੇਖੋ, ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਤਮਾਮ ਵੀਵੀਆਈਪੀਜ਼ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਥੋੜੀ ਦੇਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸੇ ਰਸਤੇ ਤੇ ਰਾਮ ਜਨਮ ਭੂਮੀ ਵੱਲ ਜਾਣਗੇ। ਤਾਂ ਬੇਹੱਦ ਟਾਈਟ ਸਿਕਿਉਰਿਟੀ ਹੈ, ਪਰ ਸਭ ਤੋਂ ਵੱਡੀ ਗੱਲ ਹੈ, ਸੁਮਨ, ਲਾਸਟ ਕਮੈਂਟ ਕੀ ਹੈ?
ਇਹ ਨਜ਼ਾਰਾ ਇਤਿਹਾਸਕ ਹੈ, ਅੱਜ ਦਾ ਦਿਨ ਇਤਿਹਾਸਕ ਹੈ, ਅੱਜ ਦੀ ਤਾਰੀਖ ਇਤਿਹਾਸਕ ਹੈ। ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਕਿ ਜਦੋਂ ਪੰਜ ਸੌ ਸਾਲਾਂ ਦਾ ਇੰਤਜ਼ਾਰ ਖਤਮ ਹੋਇਆ ਸੀ ਤਾਂ ਤਸਵੀਰ ਕੀ ਬਣੀ ਸੀ, ਤਾਂ ਨਜ਼ਾਰਾ ਕੀ ਬਣਿਆ ਸੀ।
ਬਹੁਤ ਮਿਹਰਬਾਨੀ ਜੁੜਨ ਦੇ ਲਈ। ਬਿਲਕੁਲ ਬਹੁਤ ਥੋੜੇ ਤੇ ਵੱਡੇ ਸ਼ਬਦ ਕਹੇ ਜਾ ਸਕਦੇ ਆ। ਕਹਿੰਦੇ ਜਦੋਂ ਇਸ ਇਸ ਇਤਿਹਾਸ ਦੇ ਪੱਲੇ ਫਰੋਲੇ ਜਾਣਗੇ ਤਾਂ ਇਹ ਚੀਜ਼ਾਂ ਤੁਹਾਡੇ ਸਾਹਮਣੇ ਨਿਕਲ ਕੇ ਆਉਣਗੀਆਂ। ਜਦੋਂ ਪੰਜ ਸੌ ਸਾਲ ਦਾ ਸੋਕਾ ਖਤਮ ਹੋਊਗਾ ਤਾਂ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆਉਣਗੀਆਂ। ਉਹ ਲੋਕ ਜਦੋਂ ਉਹ ਚੀਜ਼, ਉਹ ਤਾਰੀਖ ਤੇ ਗਵਾਹ ਦੇਖਣਗੇ ਤਾਂ ਆਪਣੇ ਆਪ ਵਿੱਚ ਬੇਹੱਦ ਗੌਰਵਮਈ ਮਹਿਸੂਸ ਕਰਨਗੇ। ਇਹ ਵੱਡੇ ਪਲ ਹੋਣਗੇ, ਕਿਉਂਕਿ ਇਸ ਪਲ ਦਾ ਗਵਾਹ ਬਣਨ ਦੇ ਲਈ ਹਜ਼ਾਰਾਂ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਭਗਵਾਨ ਰਾਮ ਅਯੋਧਿਆ ਪਹੁੰਚ ਚੁੱਕੇ ਨੇ ਤੇ ਕੁਝ ਹੀ ਪਲਾਂ ਦੇ ਵਿੱਚ ਉਹ ਇੰਤਜ਼ਾਰ ਖਤਮ ਹੋਊਗਾ ਜਦੋਂ ਭਗਵਾਨ ਰਾਮ ਆਪਣੇ ਮਹਿਲਾਂ 'ਚ ਪ੍ਰਵੇਸ਼ ਕਰਨਗੇ। ਮੇਰੇ ਨਾਲ ਕੈਮਰਾਮੈਨ ਅਭਿਸ਼ੇਕ ਤੇ ਸੁਮਨ ਜੇਤਲੀ ਨਾਲ ਗਗਨ ਸ਼ੁਕਲਾ, Daily Post Punjabi, Ayodhya.